ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ, ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਟੌਪ ਦੀ ਜਰਸੀ ਬਾਈ ਦੀ ਸੇਲ ਆ ਜੀ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਨਸੀਬ ਸਿੰਘ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ।
ਠੀਕ ਹੈ ਜੀ। ਕਿੰਨਵਾਂ ਸੂਆ ਸੂੰਦੀ ਹੈ ਬਾਈ ਜਰਸੀ?
ਇਹ ਬਾਈ ਸੂਆ ਦੂਜਾ ਹੋ ਗਿਆ, ਤੀਜਾ ਲਾ ਲੈ, ਪਿੰਡੋਂ ਹੀ ਲਈ ਆ, ਉਹ ਤਾਂ ਦੂਜਾ ਦੇ ਮਾਲਕ।
ਠੀਕ ਹੈ ਜੀ।
ਪਿੰਡੋਂ ਹੀ ਲਈ ਆ ਆਪਣੇ ਲੋਕਲ ਹੀ, ਹੁਣੇ ਲਿਆਏ ਇਹ ਖੋਲ ਕੇ ਬਾਈ ਘਰੋਂ।
ਠੀਕ ਹੈ ਜੀ। ਠੀਕ ਹੈ ਬਾਈ, ਤੇ ਦਿਨ ਕਿੰਨੇ ਲੈ ਜੂ ਜੀ?
ਹਾਂ, ਦਿਨ ਯਾਰ ਉਹਨਾਂ ਨੇ ਕਿਹਾ ਵੀ ਸਤਾਈ ਅਠਾਈ ਤਰੀਕ ਨੂੰ ਦਿਨ ਪੂਰੇ ਆ।
ਅੱਜ ਵੀਹ ਹੋ ਗਈ, ਅੱਠ ਦਿਨ ਤੱਕ
ਅੱਜ ਵੀਹ ਹੋ ਗਈ, ਹਫ਼ਤਾ ਲੈ ਜੂ ਤੇ ਹੋ ਸਕਦਾ ਦੋ ਚਾਰ ਦਿਨ ਉੱਤੇ ਆਦੇ ਕੱਢ ਜੇ, ਬਣਦੀ ਬੁਣਦੀ ਬਹੁਤ ਆ ਬੈਠ।
ਉੱਪਰ ਵੀ ਲੈ ਜੂ। ਠੀਕ ਹੈ। ਕਿੰਨਾ ਕੁ ਕਿੰਨਾ ਕੁ ਪਾ ਜੂ ਦੁੱਧ?
ਦੁੱਧ ਯਾਰ ਪੰਦਰਾਂ ਸੋਲਾਂ ਕਿਲੋ ਦੁੱਧ, ਕੋਈ ਬਾਹਲਾ ਨਹੀਂ ਹੈਗਾ।
ਬਾਹਲਾ ਨਹੀਂ, ਐਡੀ ਜਾਨ ਬਲ ਥਣਾਂ ਦੀ ਓਕੇ ਆ ਬਾਈ?
ਬਾਕੀ ਵਾਲੇ ਦੀ ਸੇਵਾ ਹੋ ਸਕਦਾ ਵੀਹ ਵੀ ਚਵਾ ਦੇ ਬਾਈ, ਜਮਾਂ ਬਿਲਕੁਲ ਓਕੇ ਆ ਬਾਈ, ਚਵਾਈ ਚ ਵੀ ਇੱਕ ਨੰਬਰ ਹੋਊਗੀ।
ਠੀਕ, ਤੋਰ ਕੇ ਦਿਖਾ ਦਿਓ। ਠੀਕ ਹੈ। ਲਓ ਜੀ, ਗਰਮੀਆਂ ਦਾ ਤੋਹਫਾ ਤੁਹਾਡੇ ਵਾਸਤੇ, ਪਿਓਰ ਪੰਜਾਬ ਵਾਲੀ ਜਰਸੀ, ਚੰਗੇ ਕੱਦ ਕਾਠ ਦੀ, ਵਜਨ ਵੀ ਪੂਰਾ ਜੀ, ਬਰੀਡ ਵੀ ਚੰਗੀ ਆ। ਦਿਨ ਅਠਾਈ ਤਰੀਕ ਨੂੰ ਤਾਂ ਦਿਨ ਡੇਟ ਮੁਤਾਬਕ ਪੂਰੇ ਆ, ਬਾਕੀ ਕਰਮ ਵਾਲਾ ਪਸ਼ੂ ਕਈ ਵਾਰ ਇੱਕ ਦੋ ਦਿਨ ਉੱਪਰ ਲੈ ਜਾਂਦਾ। ਥਣ ਬਹੁਤ ਚੰਗਾ, ਬਾਕੀ ਕੱਦ ਵਜਨ ਦੀ ਚੰਗੀ ਆ, ਥਣ ਪੂਰਾ ਟੌਪ ਦਾ, ਹੱਥੀ ਚਵਾਈ ਵਾਲਾ। ਆਪਾਂ ਨੇੜੇ ਤੋਂ ਵੀ ਚੈੱਕ ਕਰਾ ਦਾਂਗੇ ਤੁਹਾਨੂੰ। ਚਾਰੇ ਥਣ ਗੈਪ ਤੇ ਆ, ਕੋਈ ਪੋਟ ਨਹੀਂ, ਸ਼ਾਂਖ ਨਹੀਂ। ਬਾਕੀ ਹਵਾਨੇ 'ਚ ਵਾਲ ਢਿੱਲਾਂ ਬਹੁਤ ਪਈਆਂ ਨੇ। ਬਾਈ ਦੱਸਦਾ ਪੰਦਰਾਂ ਸੋਲਾਂ ਕਿਲੋ ਦੁੱਧ ਪਾਜੂ ਤੇ ਇੰਨਾ ਕੋਈ ਬਾਹਲਾ ਵੀ ਨਹੀਂ। ਜੇ ਐਡੀ ਵਜਨ ਵਜੂਦ ਵਾਲੀ ਕੱਦ ਵਾਲੀ ਵੈੜ ਨੇ ਪੰਦਰਾਂ ਸੋਲਾਂ ਨਾ ਦਿੱਤਾ ਤਾਂ ਦੇਣਾ ਵੀ ਕੀ ਨੇ। ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧਾਂਗੇ, ਵੱਧਦਾ ਜੀ। ਤਾਜੀ ਸੂਈ ਤਾਜੀ ਆਈ ਕਰਕੇ ਥੋੜਾ ਜਿਹਾ ਉੱਪਰਾ ਕਰਦੀ ਆ, ਬਾਈ ਨੇ ਹੁਣੇ ਹੀ ਲਿਆਂਦੀ ਆ ਮੇਰੇ ਮੂਹਰੇ ਮੂਹਰੇ। ਬਾਕੀ ਥਣਾਂ ਦੀ ਓਕੇ ਆ, ਬੇਫਿਕਰ ਹੋ ਕੇ ਆਜੋ। ਦਿਨ ਹਜੇ ਲੈ ਜੂ ਖੁੱਲੇ ਅੱਠ ਦਿਨ, ਅੱਠਾਂ ਦਿਨਾਂ ਤੀਕਰ ਤਾਂ ਪੂਰਾ ਵੱਡਾ ਤੇ ਸ਼ਾਨਦਾਰ ਹਵਾਨਾ ਤਿਆਰ ਕਰ ਲੈਣਾ। ਦੁੱਧ ਤੁਹਾਡੀ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ। ਮੁੱਲ ਬਈ ਜਾਇਜ਼ ਜਾਇਜ਼ ਦਾ
ਮੁੱਲ ਇਹਦਾ ਅੱਜ ਕੱਚੀ ਕੱਚੀ ਅੜਤਾਲੀ ਹਜ਼ਾਰ ਦੀ ਕੱਢ ਦੇ, ਮਾਨਤਾਨ ਕਰ।
ਹੋ ਜੂ ਮਾਨਤਨ। ਅੱਜ ਦਾ ਮੁੱਲ ਕੱਚੀ ਕੱਚੀ ਦਾ ਅੜਤਾਲੀ ਹਜ਼ਾਰ ਰੁਪਈਆ, ਬਾਕੀ ਮਾਨਤਾਨ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ। ਗਰਮੀਆਂ ਦਾ ਤੋਹਫਾ ਹੀ ਹੈ ਜੀ। ਬਾਕੀ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਚੰਗੀ ਹੁੰਦੀ, ਠੰਡੀ ਸੀਲ ਪੂਰੀ ਹੈ ਜੀ।
ਹਾਂ ਹਾਂ, ਪੂਰੀ ਪੂਰੀ, ਬੁੜੀਆਂ ਹੀ ਖੋਲਦੀਆਂ ਬੰਦ ਉਹਨਾਂ ਨੇ, ਬੁੜੀਆਂ ਹੀ ਚੋਂਦੀਆਂ ਬਾਈ।
ਠੀਕ ਹੈ ਜੀ, ਠੰਡੀ ਸੀਲ ਪੂਰੀ ਆ, ਬੇਫਿਕਰ ਹੋ ਕੇ ਆ ਜਾਓ।
ਹਾਂ।
ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ। ਧੰਨਵਾਦ ਜੀ।